ਖੇਡ ਦਾ ਪੰਜਾਬ ਬਦਲਦਾ ਪੰਜਾਬ ਇੱਕ ਮਾਤਮਪੂਰਨ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਦੋਂ ਅਸੀਂ ਜੁਧ ਨਸ਼ੇ ਦੇ ਵਿਰੁੱਧ ਮਹਿਮ ਦੇ ਤਹਿਤ ਡਰਗ ਮਾਫੀਆ ਤੇ ਇਤਿਹਾਸਕ ਤੇ ਬੇਮਿਸਾਲ ਕਾਰਵਾਈ ਕਰਦੇ ਹਾਂ ਤਾਂ ਅਸੀਂ ਆਪਣੇ ਨੌਜਵਾਨਾਂ ਨੂੰ ਇਸ ਵਿੱਚ ਕਿਵੇਂ ਸ਼ਾਮਲ ਕਰਾਂ ਸਾਡੇ ਸਾਡਾ ਪੱਕਾ ਵਿਸ਼ਵਾਸ ਹੈ ਕਿ ਇਸ ਦਾ ਜਵਾਬ ਜਿਹੜਾ ਸਰ ਉਹ ਸਿਰਫ ਔਰ ਸਿਰਫ ਸਾਡੀ ਸਪੋਰਟਸ ਦੇ ਅੰਦਰ ਸਾਡੀਆਂ ਖੇਡਾਂ ਚ ਲੁਕਿਆ ਹੋਇਆ ਹੈ ਪੰਜਾਬ ਹਮੇਸ਼ਾ ਹੀ ਜੇਤੂ ਦੀ ਧਰਤੀ ਰਹੀ ਹੈ ਪੰਜਾਬ ਹਮੇਸ਼ਾ ਜੇਤੂ ਦੀ ਧਰਤੀ ਰਹੀ ਸਾਡੇ ਲੋਜਬਾਨਾਂ ਵਿੱਚ ਰਾਸ਼ਟਰੀ ਤੇ ਅੰਤਰਰਾਸ਼ਟਰੀ ਮੰਚਾਂ ਤੇ ਚਮਕਣ ਦੀ ਪ੍ਰਤਿਭਾ ਅਤੇ ਜਨੂੰਨ ਹੈ ਪੰਜਾਬ ਦੇ ਭਵਿੱਖ ਦੇ ਸੁਪਰਸਟਾਰਾਂ ਨੂੰ ਤਿਆਰ ਕਰਨ ਲਈ ਅਸੀਂ ਰਾਜ ਦੇ ਇਤਿਹਾਸ ਵਿੱਚ ਪਹਿਲੀ ਵਾਰ ਇੱਕ ਮੈਗਾ ਸਪੋਰਟਸ ਇਨੀਸ਼ੀਏਟਿਵ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ ਜਿਸ ਦਾ ਨਾਮ ਹੈ ਖੇਡ ਦਾ ਪੰਜਾਬ ਬਦਲਦਾ ਪੰਜਾਬ ਸਰ ਖੇਡ ਦਾ ਪੰਜਾਬ ਬਦਲਦਾ ਪੰਜਾਬ ਸਰਦਾਰ ਭਗਵਾਨ ਸੇ ਮਾਝ ਦੀ ਦੀ ਸਰਕਾਰ ਦਾ ਇਹ ਦ੍ਰਿੜ ਵਿਸ਼ਵਾਸ ਹੈ ਕਿ ਆਉਣ ਵਾਲੇ ਸਾਲਾਂ ਵਿੱਚ ਸਾਡੀਆਂ ਕੋਸ਼ਿਸ਼ਾਂ ਪੰਜਾਬ ਨੂੰ ਖੇਡਾਂ ਦੇ ਉੱਤਮ ਕੇਂਦਰ ਵਜੋਂ ਸਥਾਪਿਤ ਕਰਨ ਵਿੱਚ ਮਹੱਤਮਪੂਰਨ ਭੂਮਿਕਾ ਨਿਭਾਉਣਗੀਆਂ ਸਪੀਕਰ ਸਾਹਿਬ ਸਾਡੇ ਪਿੰਡਾਂ ਵਿੱਚ ਸਾਡੇ ਬੱਚਿਆਂ ਤੇ ਨੌਜਵਾਨਾਂ ਵਿੱਚ ਖੇਡਾਂ ਪ੍ਰਤੀ ਬੇਅੰਤ ਪ੍ਰਤਿਵਾ ਹੈ ਪਰ ਉਹਨਾਂ ਕੋਲ ਉਚਿਤ ਖੇਡਾਂ ਦਾ ਮੈਦਾਨ ਯੋਪਕਰਨ ਤੱਕ ਨਹੀਂ ਹਨ ਖੇਡਦਾ ਪੰਜਾਬ ਬਦਲਦਾ ਪੰਜਾਬ ਪਹਿਲਕਦਮੀ ਤਹਿਤ ਸਾਡੀ ਸਰਕਾਰ ਨੇ ਪੰਜਾਬ ਦੇ ਹਰ ਪਿੰਡ ਵਿੱਚ ਪਲੇਗਰਾਉਂਡ ਅਤੇ ਇੰਡੋਰ ਜਿਮ ਬਹਾਇਆ ਕਰਵਾਉਣ ਕਰਵਾਉਣ ਜਮੀਨੀ ਪੱਧਰ ਤੇ ਖੇਡਣ ਨੂੰ ਉਤਸ਼ਾਹਿਤ ਕਰਨ ਲਈ ਇਤਿਹਾਸਿਕ ਫੈਸਲਾ ਲਿਆ ਹੈ ਅਸੀਂ ਕੁਆਲਟੀ ਪਲੇਗਰਾਉਂਡ ਬਣਾਉਣ ਨੂੰ ਤਰਜੀਹ ਦੇਵਾਂਗੇ ਜਿਨ੍ਹਾਂ ਵਿੱਚ ਸਹੀ ਰਨਿੰਗ ਟਰੈਕ ਬੱਚਿਆਂ ਲਈ ਵੱਖਰਾ ਖੇਡ ਖੇਤਰ ਸੋਲਰ ਲਾਈਟਿੰਗ ਉਪਲਬਧ ਹੋਣਗੇ ਇਹ ਖੇਡ ਮੈਦਾਨ ਸਾਡੇ ਪਿੰਡਾਂ ਵਿੱਚ ਵਾਗਰਾਂਡ ਪ੍ਰੈਸਸਸ ਜੋ ਕੰਮ ਕਰਨਗੇ ਜੋ ਜੋ ਪੀੜ੍ਹੀਆਂ ਦੇ ਜੋ ਦੋ ਪੀੜ੍ਹੀਆਂ ਦੇ ਲੋਕਾਂ ਨੂੰ ਇਕੱਠੇ ਕਰਨਗੇ ਅਤੇ ਨੇੜੇ ਲਿਆਉਣਗੇ ਉਹ ਇੱਕ ਸਿਹਤਮੰਦ ਅਤੇ ਖੁਸ਼ਹਾਲ ਪੰਜਾਬ ਵਿੱਚ ਸਾਡੀ ਮਦਦ ਕਰਨਗੇ ਜੋ ਬਦਲਦਾ ਪੰਜਾਬ ਦੇ ਪਿੱਛੇ ਦਾ ਵਿਜ਼ਨ ਵੀ ਇਹੀ ਹੈ ਸਾਡਾ ਕਿ ਕਿਸ ਤਰ੍ਹਾਂ ਪੰਜਾਬ ਦੇ ਨੌਜਵਾਨ ਨੂੰ ਅਸੀਂ ਗਰਾਊਂਡਾਂ ਵਿੱਚ ਲੈ ਕੇ ਜਾਵਾਂਗੇ ਅਸੀਂ ਹਰ ਪਿੰਡ ਦੇ ਖੇਡ ਮੈਦਾਨ ਵਿੱਚ ਸਥਾਨਕ ਤੌਰ ਤੇ ਹਰਮਨ ਪਿਆਰੀਆਂ ਖੇਡਾਂ ਜਿਵੇਂ ਵਾਲੀਬਾਲ ਫੁੱਟਬਾਲ ਹਾਕੀ ਕਬੱਡੀ ਆਦਿ ਲਈ ਲੜੀਂਦੀਆਂ ਸਹੂਲਤਾਂ ਵੀ ਮੁਹੱਈਆ ਕਰਵਾਵਾਂਗੇ ਉਦਾਹਰਣ ਵਜੋਂ ਤਰਨਤਾਰਨ ਵਿੱਚ ਸਰ ਇੱਕ ਐਗਜ਼ਾਮਪਲ ਆ ਕਿ ਤਰਨਤਾਰਨ ਜ਼ਿਲ੍ਹੇ ਵਿੱਚ ਵਾਲੀਬਾਲ ਦੀ ਬਹੁਤ ਜ਼ਿਆਦਾ ਮੰਗ ਸੀ ਪਿਛਲੇ 15 ਦਿਨਾਂ ਵਿੱਚ ਅਸੀਂ ਪਾਇਲਟ ਆਧਾਰ ਦੇ ਉੱਤੇ ਹਰੰਤ ਆਨੰਦ ਪਿੰਡਾਂ ਵਿੱਚ ਵਾਲੀਬਾਲ ਦੇ 87 ਖੇਡ ਖੇਡ ਮੈਦਾਨ ਜਿਹੜੇ ਨੇ ਉਹ ਬਣਾਏ ਹਨ ਸਾਡੇ ਖੇਡ ਵਿਭਾਗ ਦੇ ਹਰ ਪਿੰਡ ਵਿੱਚ ਸਥਾਨਕ ਪੱਧਰ ਤੇ ਪ੍ਰਸਿੱਧ ਖੇਡਾਂ ਦੀ ਸਭ ਨਿਸ਼ਾਨਦੇਹੀ ਕੀਤੀ ਹੈ ਅਤੇ ਅਗਲੇ ਸਾਲ ਵਿੱਚ ਪੰਜਾਬ ਪਰ ਦੇ ਪਿੰਡਾਂ ਵਿੱਚ ਜਾਇਹ ਖੇਡ ਮੈਦਾਨ ਬਣਾਏ ਜਾਣਗੇ ਅਸੀਂ ਪੂਰੇ ਪੰਜਾਬ ਵਿੱਚ ਪੂਰੇ ਪੰਜਾਬ ਵਿੱਚ 3000 ਇੰਡੋਰ ਜਿਮ ਬਿਸਤਪਤ ਕਰਾਂਗੇ ਜੋ ਪਿੰਡਾਂ ਵਿੱਚ ਸਾਡੇ ਸਾਡੇ ਨਾਜਵਾਨਾਂ ਨੂੰ ਫਿੱਟ ਰਹਿਣ ਅਤੇ ਮੁਕਾਬਲੇ ਵਾਲੇ ਖੇਡਾਂ ਵਿੱਚ ਹਿੱਸਾ ਲੈਣ ਲਈ ਸਰਬੋਤਮ ਬੁਨਿਆਦੀ ਬੁਨਿਆਦੀ ਢਾਂਚਾ ਮਿਲ ਸਕੇ ਸਰ ਖੇਡ ਦਾ ਪੰਜਾਬ ਬਦਲਦਾ ਪੰਜਾਬ ਤਾਲ ਕਦਮੀ ਤਹਿਤ ਪੰਜਾਬ ਸਰਕਾਰ 13 ਮੌਜੂਦਾ ਸੈਂਟਰ ਆਫ ਐਕਸੀਲੈਂਸ ਨੂੰ ਵੀ ਉન્નਤ ਅਤੇ ਆਧੁਨਿਕ ਬਣਾਵੇਗੀ ਜੋ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਦੇ ਮੁਕਾਬਲਾ ਕਰਨ ਵਾਲੇ ਪੰਜਾਬ ਦੇ ਸਾਰੇ ਚੈਂਪੀਅਨ ਖਿਡਾਰੀਆਂ ਲਈ ਅਫਸਰ ਬਣ ਜਾਣਗੇ ਭਗਵੰਤ ਸਿੰਘ ਮਾਨ ਸਰਕਾਰ ਸਰ ਨੇ ਖੇਡ ਦਾ ਪੰਜਾਬ ਬਦਲਦਾ ਪੰਜਾਬ ਦੀ ਕਲਪਨਾ ਨੂੰ ਪੂਰਾ ਕਰਨ ਲਈ ਮੈਂ ਅਗਲੇ ਸਾਲ ਮੈਂ ਅਗਲੇ ਸਾਲ ਸਰ 2025-26 ਲਈ ਖੇਡ ਵਿਭਾਗ ਨੂੰ 988 ਕਰੋੜ ਰੁਪਏ ਦੇ ਇਤਿਹਾਸਿਕ ਪੁਕਬੰਦਾ ਐਲਾਨ ਕਰਦਾ ਹੈ